ਹਾਂਜੀ ਸਰ ਅੱਜ ਤਲਵੰਡੀ ਮਾਲਿਕ ਵਿਖੇ ਐਨੀ ਪੁਲਿਸ ਆਈ ਹੈ ਜੀ ਤਾਂ ਕੀ ਮੋਟਿਵ ਹੈ ਜੀ ਇਹਦਾ ਅੱਜ ਜੀ ਮਾਨਯੋਗ ਸ਼੍ਰੀ ਵਰੁਣ ਸ਼ਰਮਾ ਆਈਪੀਐਸ ਐਸਐਸਪੀ ਪਟਿਆਲਾ ਤੇ ਦिशा ਨਰਦੇਸ਼ ਜਿਹੜਾ ਵੀ ਸਾਡਾ ਮਾਨਯੋਗ ਪੰਜਾਬ ਸਰਕਾਰ ਵੱਲੋਂ ਮਸ਼ਾਹਰ ਉਰਦ ਜਿਹੜਾ ਸਾਡਾ YouTube ਚੱਲ ਰਿਹਾ ਹੈ ਵਰਗੇਨ ਸਟਰਗਸ ਫੋਸੇ ਲੜੀ ਦੇ ਤਹਿਤ ਸਬ ਡਿਵੀਜ਼ਨ ਸਮਾਣਾ ਦੀ ਫੋਰਸ ਅਤੇ ਸੀਆਈਏ ਸਮਾਣਾ ਦੀ ਫੋਰਸ ਨਾਲ ਲੈ ਕੇ ਅਜਤ ਤਲਵੰਡੀ ਮਲਕ ਪਿੰਡ ਪੈਂਦਾ ਹੈ सदर ਸਮਾਣੇ ਦੇ ਵਿੱਚ ਜੋ ਕਿ ਸਾਡਾ ਇੱਕ ਡਰਗ ਹੌਟਸਪੌਟ ਵੀ ਹੈ ਜਿੱਥੇ ਸਾਨੂੰ ਰੈਗੂਲਰ ਇਨਪੋਰਟਸ ਵੀ ਆ ਰਹੇ ਸੀ ਲੋਕਾਂ ਦੇ ਤੇ ਅਸੀਂ ਇੱਥੇ ਇੱਕ ਅਜ ਇੰਪੋਰਟੈਂਟ ਸਰਚ ਆਪਰੇਸ਼ਨ ਕਰਾਇਆ ਗਿਆ ਤੋਂ ਦੋ ਪਾਸੇ ਐਂਟਰੀ ਪੁਆਇੰਟ ਨੇ ਇਸ ਪਿੰਡ ਦੇ ਉੱਥੇ ਅਸੀਂ ਨਾਕਾਬੰਦੀ ਕੀਤੀ ਹੈ ਤੇ ਕਈ ਜਿਹੜੇ ਸਾਡੇ ਸਸਪੈਕਸ਼ਨ ਨੇ ਉਹਨਾਂ ਤੇ ਅਸੀਂ ਉਨ੍ਹਾਂ ਦੇ ਘਰਾਂ 'ਚ ਅਸੀਂ ਰੀਡ ਕੀਤੀ ਹੈ ਤੇ ਕੁਝ ਲੋਕੀ ਅਸੀਂ ਸ਼ੱਕੀ ਵਿਅਕਤੀ ਨੇ ਉਹ ਰੌਂਡ ਆਫ ਵੀ ਕੀਤੇ ਤੇ ਉਨ੍ਹਾਂ ਖਿਲਾਫ ਜੋ ਵੀ ਬਣਦੀ ਕਾਰਵਾਈ ਹੋਵੇ ਇਸਨੇ ਅਮਲ ਵਿੱਚ ਲਾਉਣਾ ਹੈ